ਲੋਕੀ ਘਰ ਵਸਾਉਂਦੇ ਆ ਭੈਣਾਂ ਦੇ ਤੇ ਤੁਸੀਂ ਤਾਂ ਉਲਟੇ ਤੋੜ ਡੇ ਉਹਦਾ ਘਰ ਵਿਚਾਰੀ ਦਾ।
ਉਹ ਮਾਤਾ, ਅਸੀਂ ਕਿਹੜਾ ਤੋੜਨ ਦੇ ਆ? ਉਹ ਤੇ ਸਾਡੇ ਤੋੜ ਗਈ ਆਣ ਕੇ।
ਤੋੜ ਗਈ ਤੁਹਾਡਾ ਕਾਹਦਾ? ਹੁਣ ਤੇ ਉਹਨੂੰ ਵਿਚਾਰੀ ਨੂੰ ਕੱਢਣ ਫਿਰਨ ਡਈ।
ਓਏ ਉਹਨੂੰ ਕਿਹਾ ਆਪਣੀ ਸੱਸ ਨੂੰ ਜਵਾਬ ਦੇ, ਕਿਤੇ ਉਹਦੇ ਮਗਰ ਲੱਗ ਕੇ ਉਹਨੂੰ ਕਿਹਾ ਇੱਥੇ ਨਾ ਜੀ।
ਮੇਰੀ ਗੱਲ ਸੁਣ, ਇਹ ਜੇਦਬਾਜ਼ੀ ਨਾ ਕਰੋ, ਹੁਣ ਇਹਦਾ ਹੱਲ ਕੱਢੋ ਕੋਈ ਗੱਲ ਦਾ।
ਉਹ ਮਾਤਾ, ਹੱਲ ਕਾਹਦਾ ਵਾ? ਜਦੋਂ ਆਉਣਗੇ ਉਹਨਾਂ ਨੂੰ ਭਜਾਵਾਂਗੇ ਇੱਥੋਂ।
ਮੰਮੀ, ਭਾਵੇਂ ਨਾ ਠੰਡੇ ਦਿਮਾਗ ਨਾਲ ਸੋਚ ਕੇ ਵੇਖ ਲਿਓ, ਗੱਲ ਆਪਣੇ ਫਾਇਦੇ ਦੀ ਆ, ਕੋਈ ਨੁਕਸਾਨ ਨਹੀਂ ਹੈਗਾ ਇਹਦੇ ਵਿੱਚ।
ਕੋਈ ਗੱਲ ਨਹੀਂ, ਤੂੰ ਕਹਿੰਦੀ ਹੈ ਨਾ ਸੰਦੀਪ ਵੱਲੋਂ, ਉਹਨੂੰ ਮੈਂ ਇੱਥੇ ਵੜ ਨਹੀਂ ਦਿੰਦੀ, ਤੂੰ ਫਿਕਰ ਨਾ ਕਰ। ਰੁਪਿੰਦਰ ਦੀ ਵੀ ਗੱਲ ਮੰਨਣੀ ਪੈਣੀ ਮੈਨੂੰ, ਘਾਟਾ ਤੇ ਸਾਨੂੰ ਦੋਵਾਂ ਨੂੰ ਹੀ। ਚੱਲ ਸਿੰਮੀ ਨੂੰ ਵੀ ਕਹਿ ਕੇ ਆਉਂਦੀ ਆ ਵੀ ਕੰਮ ਆਣ ਕੇ ਕਰ ਜਿਆ ਕਰ। ਪਵਾਰੇ ਦੀ ਯਾਰ ਤੇ ਤੂੰ ਆ, ਪਿੰਦਰ ਥੋੜੀ ਆ। ਤੂੰ ਹੀ ਸਾਡੇ ਘਰ ਪਵਾਰੇ ਪਾਏ ਨੇ, ਤੂੰ ਸਾਡੇ ਘਰ ਨਹੀਂ ਵੜਨਾ, ਤੂੰ ਪਵਾਰੇ ਪਾਉਣੀ ਆ। ਜੇ ਹਿੱਸਿਆਂ ਦੀ ਗੱਲਾਂ ਆਈਆਂ ਤੇ ਤੂੰ ਹੀ ਕਰਾਈਆਂ ਸਾਰਾ ਕੁਛ ਹੀ। ਤੂੰ ਸਾਡੇ ਘਰ ਨਾ ਬਸ ਵਰੀ।
ਜੇ ਦੀਦੀ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਉੱਧਰ ਜਾ ਕੇ ਕੰਮ ਕਰਦੀ ਰਹੀ ਹਾਂ, ਤੇ ਦੀਦੀ ਨੇ ਮੈਨੂੰ ਵੇਖੀ ਕਿੰਨਾ ਗੁੱਸੇ ਹੋਣਾ ਤੇ ਭਾਜੀ ਨੇ ਵੀ ਹੋਣਾ ਵਾ।
ਸਿੰਮੀ,
ਹਾਂਜੀ ਦੀਦੀ।
ਪੋਚੇ ਤੂੰ ਲਾਉਣ ਡਈ, ਰੁਪਿੰਦਰ ਕਿੱਥੇ ਆ?
ਨਹੀਂ ਨਹੀਂ ਦੀਦੀ, ਪੋਚੇ ਨਹੀਂ ਲਾਉਣ ਡਈ, ਪਾਣੀ ਡੁੱਲਾ ਸੀ ਥੋੜਾ ਜਿਹਾ ਤੇ ਮੈਂ ਕਿਹਾ ਸਾਫ਼ ਕਰ ਦਿੰਨੀ ਆ, ਕੋਈ ਡਿੱਗ ਹੀ ਨਾ ਜਾਏ। ਬਸ ਦੀਦੀ, ਮੈਂ ਚੱਲੀ ਸੀ ਘਰ।
ਕੋਈ ਤੇ ਕੋਈ ਗੱਲ ਹੈਗੀ ਆ ਜਿਹੜੀ ਸਿੰਮੀ ਇੱਥੇ ਡਈ ਪੋਚੇ ਲਾਉਣ। ਕੋਈ ਗੱਲ ਨਹੀਂ, ਮੈਂ ਵੀ ਪਤਾ ਕਰਕੇ ਰਵਾਂਗੀ।